Cure centre to only dispense the daily dose, ਵੀ ਅਸੀਂ ਡੇਲੀ ਡੋਜ਼ ਦੇਵਾਂਗੇ, stop dispensing take home dose, ਜਿਹੜੀ ਘਰੇ ਜਾਣ ਵੇਲੇ ਦੇ ਦਿੰਦੇ ਸੀ ਉਹ ਆਖਰਕਾਰ ਬੰਦ ਕਰਤੀ ਹੈਗੀ। ਹੁਣ ਨੋ OPD, ਨੋ ਇਲੈਕਟਿਵ OTS ਤੇ ਇਕੱਠੀ ਤੁਸੀਂ ਦਵਾਈ ਹੈ ਜਿਹੜੀ ਉਹ ਲੈ ਆ ਨਹੀਂ ਸਕਦੇ। ਤੁਸੀਂ ਹੁਣ ਰੋਜ਼ ਆ ਰਹੇ ਹੋ ਤੇ ਪਹਿਲਾਂ ਕੀ ਫਾਰਮੈਟ ਸੀਗਾ?
ਹਾਂਜੀ ਸਰ। ਪਹਿਲਾਂ ਸਰ ਇੱਕ ਹਫ਼ਤੇ ਦੀ।
ਵੀ ਇਕੱਠੀ ਦੇ ਦਿੰਦੇ ਸੀ, ਤੇ ਹੁਣ ਇਹ ਇਕੱਲਾ ਹੜਤਾਲ ਕਰਕੇ ਕਹਿ ਰਹੇ ਨੇ ਜਾਂ ਵੈਸੇ ਕਹਿੰਦੇ ਨੇ ਵੀ ਰੋਜ਼ ਆ ਕੇ ਲੈ ਜਾਓ?
ਹਾਂਜੀ ਹਾਂਜੀ, ਡੇਲੀ। ਹੜਤਾਲ ਕਰਕੇ ਜੀ।
ਹੜਤਾਲ ਕਰਕੇ।
ਹਾਂਜੀ ਹਾਂਜੀ।
ਫਿਰ ਇਹਦਾ ਆਮ ਦਿੱਕਤ ਕੀ ਆਉਂਦੀ ਹੈ ਜੀ ਤੁਹਾਨੂੰ ਵੀ ਜੇ ਤੁਸੀਂ?
ਉਹ ਸਰ ਸਾਨੂੰ ਡੇਲੀ ਆਉਣਾ ਪੈਂਦਾ, ਮੈਂ ਨੌਕਰੀ ਵਾਲਾ ਬੰਦਾ, ਬਾਹਰ ਜਾਣਾ ਪੈ ਜੇ ਤਾਂ ਦਵਾਈ ਤੋਂ ਬਗੈਰ ਤਾਂ ਅਸੀਂ ਰਹਿ ਨਹੀਂ ਸਕਦੇ, ਸਾਨੂੰ ਮਿਲਣੀ ਚਾਹੀਦੀ 8 ਵਜੇ।
ਹੂੰ ਹੂੰ
ਤੇ ਇਹ ਦਿੱਕਤਾਂ ਸਾਨੂੰ। ਇਹਨਾਂ ਨੂੰ ਕਈ ਵਾਰੀ ਰਿਕੁਐਸਟ ਕੀਤੀ ਹੈ, ਜਿਹੜਾ ਦਵਾਈ ਦਿੰਦਾ ਉਹ ਕਹਿੰਦਾ ਜੀ ਨਹੀਂ, ਸਾਨੂੰ ਆਰਡਰ ਹੈ ਡਾਕਟਰ ਸਾਹਿਬ ਦਾ ਵੀ ਇੱਕੋ ਦਿਨ ਦੀ ਮਿਲੂਗੀ।
ਹੂੰ
ਮੈਂ ਕਿਹਾ ਬਾਈ ਲਿਖਤੀ ਦਿਖਾ ਦੇ ਡਾਕਟਰ ਸਾਹਿਬ।
ਹੂੰ
ਡਾਕਟਰ ਸਾਹਿਬ ਆਉਂਦੇ ਨਹੀਂ ਉਰੇ।
ਮੇਨ ਆਈ ਹੈ ਵੀ ਜੇ ਕਿਤੇ ਕਿਸੇ ਨੇ ਬਾਹਰ ਅੰਦਰ ਜਾਣਾ ਜਾਂ ਤੁਸੀਂ ਡਿਊਟੀ ਜਾਂਦੇ ਹੋ ਫਿਰ ਦਿੱਕਤ ਆਉਂਦੀ ਹੈ ਵੀ ਕਹਿੰਦੇ।
ਸਰ ਡੇਲੀ ਹੁਣ ਡਿਊਟੀ ਜਾਂਦੇ ਆ, ਪਹਿਲਾਂ ਇੱਥੇ ਦਵਾਈ ਲੈਣ ਆਉਂਗੇ ਤਾਂ ਕਿਤੇ ਜਾ ਕੇ ਇੱਕ ਦਿਨ ਦੀ ਦਵਾਈ ਹੈ ਜੀ ਇਹ,
ਇਹ ਇੱਕ ਫਿਰ ਦੋ ਗੋਲੀਆਂ ਦਿੰਦੇ ਨੇ?
ਹਾਂਜੀ ਹਾਂਜੀ, ਬਸ
ਅੱਛਾ।
ਇੱਕ ਦਿਨ ਦੀ ਦਵਾਈ ਹੈ।
ਇੱਕ ਦਿਨ ਦੀ, ਕਈਆਂ ਨੂੰ ਦੋ ਗੋਲੀਆਂ ਲੱਗੀਆਂ ਹੋਈਆਂ।
ਪਹਿਲੇ ਸਾਨੂੰ ਹਫ਼ਤੇ ਦੀ ਮਿਲ ਜਾਂਦੀ ਤੀ, ਚਲੋ ਹਫ਼ਤੇ ਬਾਅਦ ਆ ਕੇ ਲੈ ਜਾਂਦੇ ਸੀਗੇ, ਹੁਣ ਤਾਂ ਇੱਕ ਦਿਨ ਦੀ ਦਿੰਦੇ ਆ।
ਸਤਿ ਸ਼੍ਰੀ ਅਕਾਲ। ਇੱਕ ਪਾਸੇ ਡਾਕਟਰਾਂ ਦੀ ਹੜਤਾਲ ਹੁਣ ਦੂਜੇ ਪੜਾਅ 'ਚ ਵੱਧ ਗਈ ਆ ਤੇ OPD ਜਿਵੇਂ ਪਹਿਲਾਂ ਅੱਧੇ ਦਿਨ ਵਾਸਤੇ ਬੰਦ ਕਰੀ ਸੀ, ਹੁਣ ਪੂਰੇ ਦਿਨ ਲਈ ਬੰਦ ਆ। ਪਰ ਇਹਦੇ ਇੰਪੈਕਟ ਜਿਹੜੇ ਨਜ਼ਰ ਆ ਰਹੇ ਨੇਗੇ, ਅਸੀਂ ਰੀਹੈਬਿਲਿਟੇਸ਼ਨ ਸੈਂਟਰ ਮੋਹਾਲੀ ਦੇ ਖੜੇ ਆ ਤੇ ਲੋਕ ਨੇ ਜਿਹੜੇ ਉਹ ਵੀ ਉਰੇ ਮੌਜੂਦ ਨੇ। ਤੇ ਇੱਥੇ ਸਭ ਤੋਂ ਵੱਡੀ ਸਮੱਸਿਆ ਜਿਹੜੀ ਆ ਰਹੀ ਆ ਉਹ ਇਹ ਹੈ ਕਿ ਆਮ ਤੌਰ ਦੇ ਉੱਤੇ ਜਦੋਂ ਜਿਹੜੀ ਨਸ਼ਾ ਛੁਡਾਉਣ ਦੇ ਵਾਸਤੇ ਜਿਹੜੀ ਦਵਾਈ ਦਿੱਤੀ ਜਾਂਦੀ ਹੈ ਤਾਂ ਉਹ ਦਵਾਈ ਵੈਸੇ ਤਾਂ ਇਹ ਹੈ ਵੀ ਵੀਕਲੀ ਦੀ ਵੀਕਲੀ ਜਿਹੜੀ ਹੈ ਕਿ ਉਰੇ ਲੋਕ ਲੈਣ ਵਾਸਤੇ ਪਹੁੰਚਦੇ ਨੇਗੇ, ਪਰ ਹੁਣ ਜਦੋਂ ਦੀ ਹੜਤਾਲ ਕਰੀ ਆ ਉਹਦੇ ਵਿੱਚ ਚੇਂਜ ਇਹ ਕਰਤਾ ਵੀ ਰੋਜ਼ ਦੀ ਰੂਟੀਨ ਦੇ ਨਾਲ ਹੀ ਤੁਹਾਨੂੰ ਆਉਣਾ ਪਊਗਾ ਤੇ ਇੱਕ ਦਿਨ ਦੀ ਡੋਜ਼ ਹੈ ਜਿਹੜੀ ਉਹ ਤੁਹਾਨੂੰ ਦਿੱਤੀ ਜਾਊਗੀ। ਉਹਦੇ ਵਿੱਚ ਸਭ ਤੋਂ ਵੱਡੀ ਸਮੱਸਿਆ ਲੋਕ ਇਹ ਸਮਝਦੇ ਨੇ ਵੀ ਜਿਨ੍ਹਾਂ ਨੇ ਕੰਮ ਕਾਰ ਤੇ ਜਾਣਾ ਜਾਂ ਫਿਰ ਕਿਸੇ ਨੇ ਬਾਹਰ ਜਾਣਾ, ਤਾਂ ਉਹਦੇ 'ਚ ਆਖਰ ਲੋਕ ਫਿਰ ਹੀਲੇ ਵਸੀਲੇ ਕੀ ਕਰਨ। ਤੁਸੀਂ ਹੁਣ ਰੋਜ਼ ਆ ਰਹੇ ਹੋ ਤੇ ਪਹਿਲਾਂ ਕੀ ਫਾਰਮੈਟ ਸੀਗਾ?
ਹਾਂਜੀ ਸਰ। ਪਹਿਲਾਂ ਸਰ ਇੱਕ ਹਫ਼ਤੇ ਦੀ।
ਵੀ ਇਕੱਠੀ ਦੇ ਦਿੰਦੇ ਸੀ, ਤੇ ਹੁਣ ਇਹ ਇਕੱਲਾ ਹੜਤਾਲ ਕਰਕੇ ਕਹਿ ਰਹੇ ਨੇ ਜਾਂ ਵੈਸੇ ਕਹਿੰਦੇ ਨੇ ਵੀ ਰੋਜ਼ ਆ ਕੇ ਲੈ ਕੇ?
ਹਾਂਜੀ ਹਾਂਜੀ, ਡੇਲੀ। ਹੜਤਾਲ ਕਰਕੇ ਜੀ।
ਹੜਤਾਲ ਕਰਕੇ।
ਹਾਂਜੀ ਹਾਂਜੀ।
ਫਿਰ ਇਹਦਾ ਆਮ ਦਿੱਕਤ ਕੀ ਆਉਂਦੀ ਹੈ ਜੀ ਤੁਹਾਨੂੰ ਵੀ ਜੇ ਤੁਸੀਂ?
ਉਹ ਸਰ ਸਾਨੂੰ ਡੇਲੀ ਆਉਣਾ ਪੈਂਦਾ, ਮੈਂ ਨੌਕਰੀ ਵਾਲਾ ਬੰਦਾ, ਮੰਨ ਲਓ ਘਰ 'ਚ ਕੋਈ ਮਿਸ ਹੈਪਨਿੰਗ, ਬਾਹਰ ਜਾਣਾ ਪੈ ਜੇ ਤਾਂ ਦਵਾਈ ਤੋਂ ਬਗੈਰ ਤਾਂ ਅਸੀਂ ਰਹਿ ਨਹੀਂ ਸਕਦੇ, ਸਾਨੂੰ ਮਿਲਣੀ ਚਾਹੀਦੀ 8 ਵਜੇ।
ਹੂੰ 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 ਹੂੰ
ਤੇ ਇਹ ਦਿੱਕਤਾਂ ਸਾਨੂੰ। ਇਹਨਾਂ ਨੂੰ ਕਈ ਵਾਰੀ ਰਿਕੁਐਸਟ ਕੀਤੀ ਹੈ, ਜਿਹੜਾ ਦਵਾਈ ਦਿੰਦਾ ਉਹ ਕਹਿੰਦਾ ਜੀ ਨਹੀਂ, ਸਾਨੂੰ ਆਰਡਰ ਹੈ ਡਾਕਟਰ ਸਾਹਿਬ ਦਾ ਵੀ ਇੱਕੋ ਦਿਨ ਦੀ ਮਿਲੂਗੀ।
ਹੂੰ ਹੂੰ
ਮੈਂ ਕਿਹਾ ਬਾਈ ਲਿਖਤੀ ਦਿਖਾ ਦੇ ਡਾਕਟਰ ਸਾਹਿਬ।
ਹੂੰ
ਡਾਕਟਰ ਸਾਹਿਬ ਆਉਂਦੇ ਨਹੀਂ ਉਰੇ, ਨਹੀਂ ਤਾਂ ਅਸੀਂ ਉਹਨਾਂ ਨਾਲ ਗੱਲ ਕਰਦੇ।
ਅੱਛਾ, ਡਾਕਟਰ ਆਉਂਦੇ ਨਹੀਂ ਹੜਤਾਲ ਕਰਕੇ।
ਨਹੀਂ, ਉਹ ਆ ਨਹੀਂ ਰਹੇ। ਹਾਂਜੀ ਸਰ, ਮੈਂ ਹੜਤਾਲ ਉਰੇ ਹੀ ਦੇਖੀ ਹੈ, ਮੇਰੇ ਫਾਦਰ ਬਿਮਾਰ ਸੀ, ਮੈਂ 16 'ਚ ਵੀ ਗਿਆ ਲੈ ਕੇ ਉਹਨਾਂ ਨੂੰ PGI ਵੀ, ਉੱਥੇ ਤਾਂ ਕੋਈ ਹੜਤਾਲ ਨਹੀਂ ਹੈ, ਉੱਥੇ ਸਾਰੇ ਡਾਕਟਰ ਪੂਰੇ ਨੇ।
ਹੂੰ ਹੂੰ ਪਰ ਇਹ ਪੰਜਾਬ ਦੇ ਸਰਕਾਰੀ ਡਾਕਟਰਾਂ ਦੀ ਹੈ ਨਾ ਜੀ ਕਹਿੰਦੇ ਹੜਤਾਲ।
ਸਰ ਉੱਥੇ ਵੀ 16 ਸੈਕਟਰ ਵੀ ਪੰਜਾਬ ਗੌਰਮੈਂਟ ਦੇ ਅੰਡਰ ਆਉਂਦਾ।
ਨਹੀਂ ਨਹੀਂ, ਉਹ ਚੰਡੀਗੜ੍ਹ ਦਾ ਹੈ ਨਾ ਜੀ, ਉਹ ਸਿਸਟਮ ਅਲੱਗ ਹੈ। ਇਸੇ ਕਰਕੇ ਤਾਂ ਹੈਗਾ ਵੀ ਲੱਗਦਾ ਵੀ ਇਹ ਚੀਜ਼ ਦਾ ਵੀ ਸ਼ਾਇਦ ਪੂਰੀ ਪਤਾ।
ਸਰ ਉਹਦੇ ਵਿੱਚ ਜਿਹੜੇ ਡਾਕਟਰ ਨੇ ਪੰਜਾਬ ਗੌਰਮੈਂਟ ਦੇ, ਸਾਡੀ ਪੰਜਾਬ ਗੌਰਮੈਂਟ ਦੇ ਨੇ 16 ਦੇ ਵਿੱਚ।
ਤੇ ਤੁਸੀਂ ਕਹਿੰਦੇ ਹੋ ਵੀ ਜੇ ਉੱਥੇ ਨਹੀਂ ਉਹਨਾਂ ਨੇ ਕੰਮ ਬੰਦ ਕਰਿਆ ਤਾਂ ਉਰੇ ਕਿਉਂ ਬੰਦ ਕਰਿਆ? ਤੁਹਾਡੇ ਕਹਿਣ ਦਾ ਚਲੋ ਐਂ ਲਾ ਲੈਂਦੇ
ਹਾਂ, ਉਰੇ ਹਾਂ ਹਾਂਜੀ, ਚਲੋ ਉਰੇ ਡਾਕਟਰਾਂ ਦੀ ਹੜਤਾਲ ਹੈ, ਦਵਾਈ ਨਾਲ ਤਾਂ ਕੋਈ ਉਹ ਨਹੀਂ ਹੈ ਜੀ।
ਹਾਂ।
ਰੋਜ਼ ਵੀ ਰੋਜ਼ ਬਰਾਨ ਹੋ ਰਹੇ ਹੈ ਜੀ।
ਦਵਾਈ ਤਾਂ ਇਹਨਾਂ ਕੋਲ ਪੂਰਾ ਸਟਾਕ ਪਿਆ, ਹਫਤੇ ਦੀ ਦੇਣ ਜਿੱਦਾਂ ਸਾਨੂੰ ਰੂਟੀਨ 'ਚ ਦਿੰਦੇ ਹੋ। ਹੁਣ ਮੈਨੂੰ ਪਰਸੋਂ ਦਿੱਕਤ ਆ ਗਈ, ਸਾਡੇ ਕਿਤੇ ਡੈਥ ਹੋ ਗਈ,
ਚਲੋ ਇਹ ਇਹਨਾਂ ਦਾ ਮੈਟਰ ਹੈ ਜੀ, ਇਹਨਾਂ ਦਾ ਆਪਣਾ ਸਿਸਟਮ ਹੈ।
ਹੂੰ
ਮੈਂ ਰਿਕੁਐਸਟ ਕੀਤੀ, ਇੱਕੇ ਬੰਦੇ ਨੂੰ ਬੋਲਣ ਦੀ ਤਮੀਜ਼ ਨਹੀਂ ਹੈ ਜਿਹੜਾ ਦਵਾਈ ਦਿੰਦਾ। ਪੁੱਛ ਲਓ ਇਹਨਾਂ ਨੂੰ, ਹੈ ਬਈ ਬੋਲਣ ਦੀ ਤਮੀਜ਼?
ਹਾਂ, ਟੁੱਟ ਪਵਾ ਜੀ, ਟੁੱਟ ਟੁੱਟ ਪਵਾ ਸਾਰਿਆਂ ਵਾ।
ਨਹੀਂ, ਕੀ ਮੇਨ ਆਈ ਹੈ ਵੀ ਜੇ ਕਿਤੇ ਕਿਸੇ ਨੇ ਬਾਹਰ ਅੰਦਰ ਜਾਣਾ ਜਾਂ ਤੁਸੀਂ ਜਦੋਂ ਡਿਊਟੀ ਜਾਂਦੇ ਹੋ ਫਿਰ ਦਿੱਕਤ ਆਉਂਦੀ ਹੈ ਵੀ, ਕਹਿਣ ਦਾ ਮਤਲਬ।
ਸਰ ਡੇਲੀ ਹੁਣ ਡਿਊਟੀ ਜਾਂਦੇ ਆ, ਪਹਿਲਾਂ ਇੱਥੇ ਦਵਾਈ ਲੈਣ ਆਉਂਗੇ ਤਾਂ ਕਿਤੇ ਜਾ ਕੇ
ਬਹੁਤ ਦਿੱਕਤ ਹੋ ਰਹੀ, ਦੂਰਾਂ ਦੇ ਆਨੇ ਹੈ ਜੀ।
ਇਹ ਇੱਕ ਫਿਰ ਦੋ ਗੋਲੀਆਂ ਦਿੰਦੇ ਨੇ?
ਇੱਕ ਦਿਨ ਦੀ ਦਵਾਈ ਹੈ ਜੀ ਇਹ,
ਹਾਂਜੀ ਹਾਂਜੀ, ਬਸ
ਅੱਛਾ।
ਇੱਕ ਦਿਨ ਦੀ ਦਵਾਈ ਹੈ ਇਹ।
ਇੱਕ ਦਿਨ ਦੀ, ਇੱਕ ਦਿਨ। ਕਈਆਂ ਨੂੰ ਦੋ ਗੋਲੀਆਂ ਲੱਗੀਆਂ ਹੋਈਆਂ।
ਪਹਿਲੇ ਸਾਨੂੰ ਹਫ਼ਤੇ ਦੀ ਮਿਲ ਜਾਂਦੀ ਤੀ, ਚਲੋ ਹਫ਼ਤੇ ਬਾਅਦ ਆ ਕੇ ਲੈ ਜਾਂਦੇ ਸੀਗੇ। ਹੁਣ ਤਾਂ ਇੱਕ ਦਿਨ ਦੀ ਦਿੰਦੇ ਆ, ਡੇਲੀ ਆਉਣਾ ਪੈਂਦਾ ਆਪਣਾ ਕੰਮ ਛੱਡ ਕੇ।
ਹੈਗੇ ਆਸੇ ਪਾਸੇ ਦੀ ਹੋ ਤੁਸੀਂ ਉਰੇ, ਕਹਿਣ ਦਾ ਮਤਲਬ?
ਆਓ ਇੱਥੋਂ ਹੈ ਜੀ 15-16 ਕਿਲੋਮੀਟਰ ਪੈਂਦਾ ਜੀ ਆਪਣਾ,
ਨਹੀਂ, ਇਹ ਦੂਰ ਹੋ।
ਰੋਜ਼ ਫਿਰ 15-16 ਕਿਲੋ ਆਪਣਾ।
ਹਾਂਜੀ ਹਾਂਜੀ, ਕੋਈ ਜ਼ੀਰਕਪੁਰ
ਰੋਜ਼ ਆਉਣਾ ਪੈਂਦਾ ਜੀ ਰੋਜ਼।
और आना पवा जी, क्या करें, एक एक दिन
ਤੋਂ ਆ ਰਿਹਾ
ਬਿਲਕੁਲ।
की दवाई दे, क्या करें। ये बस नेटे ते मैं पैदल आया, कई बार कोई मोटरसाइकिल वाला
ਫਿਰ ਕੰਮ ਕਰਨੇ ਆ ਜੀ।
ਹਫ਼ਤੇ ਦੀ ਦੇਈ ਜਾਣ, ਚਲੋ ਹਫ਼ਤੇ ਦੀ ਹਫ਼ਤੇ ਰੂਟੀਨ ਸੀਗੀ
बिठांदा भी नहीं है यार, ये मैनू पैदल जाना पैना एक
ਸਰ। ਪਹਿਲਾਂ ਇੱਕ
ਪਹਿਲਾਂ ਹਫ਼ਤੇ ਦੀ ਦਿੰਦੇ ਸੀ,
गोली के
ਮਹੀਨੇ ਦੀ ਦਿੰਦੇ ਹੁੰਦੇ ਸੀ ਇਹ ਸਟਾਰਟਿੰਗ 'ਚ।
ਅੱਛਾ, ਮਹੀਨੇ ਦੀ ਕੱਟੀ।
ਹਾਂਜੀ ਹਾਂਜੀ, ਫਿਰ 15 ਦੀ ਕਰਤੀ, ਹੁਣ ਹਫਤੇ ਦੀ ਕਰਤੀ, ਹੁਣ ਇੱਕ ਦੀ ਜੀ।
ਅੱਛਾ, ਹੁਣ ਇੱਕ ਦੀ ਹੋ।
ਹੁਣ ਇੱਕ ਦਿਨ ਦੀ ਉਹ ਹੈ।
ਹੁਣ ਤੁਸੀਂ ਦੱਸੋ ਵੀ ਇੱਕ ਦਿਨ ਮੈਂ ਡਿਊਟੀ ਤੇ ਵੀ ਜਾਣਾ ਤੇ ਨਹਾਉਣਾ ਵੀ ਹੈ, ਤਿਆਰ ਵੀ ਹੋਣਾ,
ਖੈਰ ਇਹ ਤੋਂ ਬਾਅਦ ਜਾਓਗੇ, ਫਿਰ ਜਾਓਗੇ ਅੱਗੇ।
ਫਿਰ ਜਾਊਂਗਾ ਜੀ।
ਖੈਰ ਇਹਦੇ 'ਚ ਜੇ ਦੇਖੀਏ ਤਾਂ ਸਭ ਤੋਂ ਵੱਡੀ ਗੱਲ ਇਹ ਹੈ ਵੀ ਇਹ ਲੋਕ ਕਹਿੰਦੇ ਨੇ ਵੀ ਠੀਕ ਹੈ ਡਾਕਟਰਾਂ ਦੀ ਹੜਤਾਲ ਹੈਗੀ ਆ, ਨਾ ਚੈੱਕਅਪ ਕਰਨ ਉਹ ਵੱਖਰੀ ਗੱਲ ਹੈ, ਪਰ ਜਦੋਂ ਜਿਹੜੇ ਬੰਦੇ ਰੋਜ਼ ਦੀ ਰੂਟੀਨ ਦੀ ਦਵਾਈ ਲੈਣ ਆਉਂਦੇ ਨੇ ਤਾਂ ਉਹਨਾਂ ਨੂੰ ਪਹਿਲਾਂ ਤਾਂ ਇੰਨੇ ਇੰਨੇ ਕਿਲੋਮੀਟਰ ਆਉਣਾ ਪੈਂਦਾ, ਫਿਰ ਉਸ ਤੋਂ ਬਾਅਦ ਦੇ ਵਿੱਚ ਜਦੋਂ ਆਵਾਜਾਈ ਕਰਦੇ ਨੇ ਉਹਦੇ 'ਚ ਦਿੱਕਤ ਆਉਂਦੀਆਂ ਨੇ। ਹੁਣ ਸਾਹਮਣੇ ਤੁਸੀਂ ਦੇਖ ਲੈਣਾ, ਤੁਹਾਨੂੰ ਤਸਵੀਰ ਦਿਖਾ ਦਈਏ ਰੀਹੈਬਿਲਿਟੇਸ਼ਨ ਸੈਂਟਰ ਦੀ। ਇਹਦੇ 'ਚ ਹਜੇ ਵੀ ਤੁਸੀਂ ਦੇਖੋ ਲੋਕ ਆ ਰਹੇ ਨੇ। ਹੜਤਾਲ ਦਾ ਜਿਹੜਾ ਇੰਟੀਮੇਸ਼ਨ ਆ ਉਹ ਬਾਹਰ ਲਿਖ ਕੇ ਇਹਨਾਂ ਨੇ ਹਾਲਾਂਕਿ ਲਾਇਆ ਹੋਇਆ ਹੈਗਾ। ਉਹਦੇ 'ਚ ਵੀ ਜੇ ਦੇਖੀਏ ਤਾਂ ਇਹਨਾਂ ਨੇ ਕਿਉਂਕਿ OPD ਬੰਦ ਰਹੂਗੀ, ਪਲੱਸ ਇਹ ਹੈ ਵੀ ਜਿਹੜੇ ਅਲੱਗ-ਅਲੱਗ ਫੇਸ ਦੀ ਹੈ, ਖੈਰ ਉਹਦਾ ਵੀ ਇਹਨਾਂ ਨੇ ਵੇਰਵਾ ਜਿਹੜਾ ਲਾਤਾ ਹੈ। ਇਹ ਗੱਲ ਕਹਿੰਦੇ ਨੇ ਵੀ ਜੇ ਕਿਉਂਕਿ ਜਿਹੜਾ ਤੁਹਾਨੂੰ ਉਹਦੇ ਦੱਸਿਆ ਸੀਗਾ ਵੀ ਜਿਹੜੀ ਡਾਕਟਰਾਂ ਦੇ ਵੱਲੋਂ ਇੱਕ ਸ਼ਡਿਊਲ ਜਾਰੀ ਕੀਤਾ ਗਿਆ ਸੀ, ਉਹਦੇ ਵਿੱਚ ਜਿਹੜੇ ਇਹ ਔਰਤ ਕਲੀਨਿਕ ਨੇ ਉਹਨਾਂ ਦਾ ਵੀ ਜ਼ਿਕਰ ਸੀਗਾ ਵੀ ਜਿਹੜੇ ਇਹ ਕਲੀਨਿਕ ਨੇਗੇ ਤਾਂ ਇਹਨਾਂ ਦੇ ਵਿੱਚ ਵੀ ਦਵਾਈ ਹੈ ਜਿਹੜੀ ਉਹ ਅਸੀਂ ਰੋਜ਼ ਦੀ ਰੋਜ਼ ਹੈ ਜਿਹੜੀ ਉਹ ਅਲੱਗ-ਅਲੱਗ ਦੇਵਾਂਗੇ। ਉਹਦੇ ਕਰਕੇ ਹੀ ਕਿਤੇ ਨਾ ਕਿਤੇ ਮਰੀਜ਼ ਨੇ ਜਿਹੜੇ ਉਹ ਦਿੱਕਤਾਂ 'ਚ ਆ ਰਹੇ ਨੇ। ਤੇ ਨਾਲ ਆ ਤੁਸੀਂ ਦੇਖੋ ਕਿ ਇੱਕ ਪੂਰੀ ਡਿਟੇਲ ਉਹਨਾਂ ਨੇ ਲਾਈ ਹੈ ਕਿ ਵੀ ਸਾਡੀਆਂ ਮੰਗਾਂ ਕੀ ਨੇ, ਉਦੋਂ ਬਾਅਦ 'ਚ ਹੜਤਾਲ ਤੇ ਕਿਉਂ ਗਏ ਆ, ਕਿਉਂਕਿ ਸਰਕਾਰ ਦੇ ਨਾਲ ਜਿਹੜੀ ਮੀਟਿੰਗ ਹੋਈ ਸੀਗੀ ਤਾਂ ਉਹ ਦੋ ਫੇਸ ਦੇ ਵਿੱਚ ਦਾ ਜ਼ਿਕਰ ਹੈ। ਆਹ ਓਟਸ ਕਲੀਨ ਸੈਂਟਰਾਂ ਦਾ ਜਿਹੜਾ ਵੇਰਵਾ ਲਾਇਆ, ਕਿਉਂਕਿ ਜਿਹੜਾ ਇਹ ਓਟਸ ਸੈਂਟਰ ਹੈਗਾ ਕਿ OTS centre to only dispense the daily dose, ਵੀ ਅਸੀਂ ਡੇਲੀ ਡੋਜ਼ ਦੇਵਾਂਗੇ, stop dispensing take home dose, ਜਿਹੜੀ ਘਰੇ ਜਾਣ ਵੇਲੇ ਦੇ ਦਿੰਦੇ ਸੀ ਉਹ ਆਖਰਕਾਰ ਬੰਦ ਕਰਤੀ ਹੈਗੀ। ਹੁਣ ਨੋ OPD, ਨੋ ਇਲੈਕਟਿਵ OTS, ਤੇ ਇਕੱਠੀ ਤੁਸੀਂ ਦਵਾਈ ਹੈ ਜਿਹੜੀ ਉਹ ਲੈ ਆ ਨਹੀਂ ਸਕਦੇ। ਹੁਣ ਇਹਦੇ ਵਿੱਚ ਸਮੱਸਿਆ ਇਹ ਹੈ ਵੀ ਜਿਹੜੇ ਲੋਕ ਕਹਿੰਦੇ ਨੇ ਵੀ ਜੇ ਅਸੀਂ ਨਸ਼ਾ ਛੱਡਣ ਵਾਸਤੇ ਆ ਰਹੇ ਹਾਂ ਤਾਂ ਉਹਦੇ ਵਿੱਚ ਜਿਹੜੀ ਦਵਾਈ ਸਾਨੂੰ ਇਕੱਠੀ ਮਿਲ ਜਾਂਦੀ ਸੀ, ਹਫ਼ਤੇ ਬਾਅਦ ਆਉਂਦੇ ਸੀ ਫੇਰ ਲੈ ਜਾਂਦੇ ਸੀ, ਇੰਨੀ ਦੂਰੋਂ ਦੂਰੋਂ ਆਉਣਾ ਰੋਜ਼ ਲਈ ਸਾਡੇ ਲਈ ਪੋਸੀਬਲ ਨਹੀਂ। ਤੇ ਦੂਜੇ ਪਾਸੇ ਇਹ ਵੀ ਹੈ ਵੀ ਜਦੋਂ ਤੱਕ ਇਹ ਹੜਤਾਲ ਹੁਣ ਖਤਮ ਨਹੀਂ ਹੁੰਦੀ ਤੇ ਕੀ ਇਹ ਸਿਸਟਮ ਚੱਲੂਗਾ? ਪਹਿਲਾਂ ਹੀ ਜੇ ਕਿਹਾ ਜਾਵੇ ਨਸ਼ੇ ਤੋਂ ਪਰੇਸ਼ਾਨ ਲੋਕ ਹੁਣ ਆਖਰਕਾਰ ਨਸ਼ੇ ਦੀ ਦਵਾਈ ਜਦੋਂ ਛੱਡਣ ਵਾਸਤੇ ਜਿਹੜੀ ਮੈਡੀਸਨ ਉਹਨਾਂ ਦੀ ਚੱਲਦੀ ਹੈ ਉਹ ਜਦੋਂ ਕਹਿੰਦੇ ਇਕੱਠੀ ਨਹੀਂ ਮਿਲਦੀ ਤਾਂ ਅਸੀਂ ਕਿਤੇ ਰਿਸ਼ਤੇਦਾਰੀ 'ਚ ਵੀ ਜਾਣ ਜੋਗੇ ਨਹੀਂ, ਕਿਉਂਕਿ ਜੇਕਰ ਅਸੀਂ ਜਾਣਾ ਇਕੱਠੀ ਦਵਾਈ ਕਿਸੇ ਨੇ ਦੇਣੀ ਕੋਈ ਨਹੀਂ ਹੈਗੀ। ਵੀਡੀਓ ਜਰਨਲਿਸਟ ਜੱਸੀ ਦੇ ਨਾਲ ਸਮਿਤ ਸਿੰਘ, Rozana Spokesman TV, Mohali.